Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ ਪੰਜਾਬੀ ਗਾਇਕ Rajvir Jawanda ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਲਗਾਤਾਰ ਚੌਥੇ ਦਿਨ ਵੀ ਫੋਰਟਿਸ ਹਸਪਤਾਲ ਵਿੱਚ Rajvir Jawanda ਵੈਂਟੀਲੇਟਰ ਤੇ ਹਨ। ਹਾਲਾਂਕਿ ਉਹਨਾਂ ਦੀ ਹਾਲਤ ਵਿੱਚ ਕੁਝ ਸੁਧਾਰ ਵੇਖਦਿਆਂ ਇੱਕ ਮਸ਼ੀਨ ਹਟਾ ਲਈ ਗਈ ਹੈ। ਪਹਿਲਾਂ ਨਾਲੋਂ ਉਹਨਾਂ ਦੀ ਸਿਹਤ ਵਿੱਚ ਕੁਝ ਸੁਧਾਰ ਆਇਆ ਹੈ। ਨਿਊਰੋ ਸਰਜਨ ਅਤੇ ਕ੍ਰਿਟੀਕਲ ਕੇਅਰ ਦੀ ਟੀਮ ਲਗਾਤਾਰ ਉਹਨਾਂ ਦੀ ਦੇਖਭਾਲ ਕਰ ਰਹੀ ਹੈ। ਤਾਜ਼ਾ ਸਿਹਤ ਬੁਲੇਟਿਨ ਮੁਤਾਬਿਕ ਰਾਜਵੀਰ ਦੀਆਂ ਅੱਖਾਂ 'ਚ ਹਲਕੀ ਹਲਚਲ ਨਜ਼ਰ ਆਈ ਹੈ, ਜੋ ਕਿ ਆਸ ਦੀ ਇੱਕ ਕਿਰਨ ਹੈ। ਹਾਲਾਂਕਿ ਸਰੀਰ ਵਿੱਚ ਹੋਰ ਕੋਈ ਹਿਲਜੁਲ ਨਹੀਂ ਹੋਈ। ਉਹਨਾਂ ਦੀ ਰੀੜ੍ਹ ਦੀ ਹੱਡੀ ਅਤੇ ਸਿਰ 'ਚ ਗੰਭੀਰ ਸੱਟਾਂ ਹਨ, ਜਿਸ ਕਾਰਨ ਸਿਹਤ ਵਿੱਚ ਤੁਰੰਤ ਸੁਧਾਰ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਸੰਗੀਤ ਜਗਤ ਦੀਆਂ ਵੱਡੀਆਂ ਹਸਤੀਆਂ ਜਿਵੇਂ ਕਿ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਅਤੇ ਗਿੱਪੀ ਗਰੇਵਾਲ ਹਸਪਤਾਲ ਪਹੁੰਚ ਕੇ ਪਰਿਵਾਰ ਨਾਲ ਮੁਲਾਕਾਤ ਕਰ ਚੁੱਕੇ ਹਨ। ਇੱਥੇ ਵੀ ਦੱਸ ਦਈਏ ਕਿ ਪੰਜਾਬੀ ਗਾਇਕ ਗਿੱਪੀ ਗਰੇਵਾਲ ਵੱਲੋਂ Rajvir Jawanda ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਗਿੱਪੀ ਗਰੇਵਾਲ ਨੇ ਲਿਖਿਆ ਹੈ ਕਿ ਅਸੀਂ ਜਾਣਦੇ ਹਾਂ ਤੂੰ ਹੁਣ ਆਰਾਮ ਕਰ ਰਿਹਾ ਹੈ, ਪਰ ਅਸੀਂ ਇਹ ਵੀ ਜਾਣਦੇ ਹਾਂ ਤੂੰ ਸੁਣ ਰਿਹਾ ਹੈ, ਸ਼ਾਇਦ ਕੰਨਾਂ ਨਾਲ ਨਹੀਂ ਪਰ ਦਿਲ ਨਾਲ, ਅਤੇ ਤੇਰਾ ਦਿਲ ਸ਼ੇਰ ਵਾਂਗ ਧੜਕ ਰਿਹਾ ਹੈ। ਗਿੱਪੀ ਗਰੇਵਾਲ ਨੇ ਅੱਗੇ ਲਿਖਿਆ ਹੈ ਕਿ ਤੂੰ ਆਮ ਬੰਦਾ ਨਹੀਂ ਰਾਜਵੀਰ, ਤੂੰ ਜੁਝਾਰੂ ਹੈ। ਇਸ ਦੇ ਨਾਲ ਹੀ ਉਹਨਾਂ ਲਿਖਿਆ ਹੈ ਕਿ ਤੂੰ ਮੌਤ ਕੋਲੋਂ ਮੁੜ ਕੇ ਵਾਪਿਸ ਆਇਆ ਹੈ, ਇਹ ਕਮਜ਼ੋਰੀ ਨਹੀਂ ਹੈ। ਅਸੀਂ ਤੈਨੂੰ ਪਿਆਰ ਕਰਦੇ ਹਾਂ। ਤੇਰਾ ਪਰਿਵਾਰ, ਤੇਰੇ ਯਾਰ ਦੋਸਤ, ਤੇਰੇ ਚਾਹੁਣ ਵਾਲੇ ਜਿਹੜੇ ਕਦੇ ਤੈਨੂੰ ਮਿਲੇ ਵੀ ਨਹੀਂ ਲੋਕ, ਉਹ ਵੀ ਦੁਆਵਾਂ ਕਰ ਰਹੇ ਨੇ, ਉਹ ਵੀ ਉਡੀਕ 'ਚ ਨੇ, ਉਹ ਵੀ ਤੈਨੂੰ ਪਿਆਰ ਭੇਜ ਰਹੇ ਨੇ। ਇੱਕ ਚੁੱਪ ਫੌਜ ਵਾਂਗ ਜੋ ਤੇਰੇ ਨਾਲ ਖੜ੍ਹੀ ਹੈ। ਇਸ ਲਈ ਤੂੰ ਆਰਾਮ ਕਰ, ਰਾਜ਼ੀ ਹੋ, ਪਰ ਵਾਪਿਸ ਆ ਜਾ। ਮਾਈਕ ਤੇਰੀ ਆਵਾਜ਼ ਦੀ ਉਡੀਕ ਕਰ ਰਿਹਾ ਹੈ, ਭੀੜ ਤੇਰਾ ਨਾਂ ਪੁਕਾਰ ਰਹੀ ਹੈ, ਕਹਾਣੀ ਤੇਰੀ ਕਹਾਣੀ ਜੋ ਸਿਰਫ ਤੂੰ ਹੀ ਪੂਰੀ ਕਰ ਸਕਦਾ ਹੈ। ਅਸੀਂ ਸਭ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਜਦ ਤੂੰ ਕੁੜਤਾ ਚਾਦਰਾ ਲਾ ਕੇ ਤਿਆਰ ਹੋਵੇਂ, ਵਾਪਿਸ ਆਵੇਂ, ਹੋਰ ਮਜ਼ਬੂਤ, ਹੋਰ ਨਿਡਰ, ਹੋਰ ਉੱਚੀ ਆਵਾਜ਼ ਨਾਲ। ਅਸੀਂ ਤੇਰੇ ਨਾਲ ਹਾਂ, ਹਰ ਸਾਹ 'ਚ, ਹਰ ਲੜਾਈ 'ਚ। ਵਾਪਿਸ ਆ ਜਾ ਸ਼ੇਰਾ, ਸਟੇਜ ਤੇਰੀ ਉਡੀਕ ਕਰ ਰਹੀ ਹੈ। ਦੱਸ ਦਈਏ ਕਿ ਪੰਜਾਬੀ ਗਾਇਕ Rajvir Jawanda ਸੜਕ ਹਾਦਸੇ 'ਚ ਗੰਭੀਰ ਜ਼ਖਮੀ ਹੋਏ ਸਨ। ਇਹ ਹਾਦਸਾ ਬੱਦੀ ਤੋਂ ਸ਼ਿਮਲਾ ਨੂੰ ਜਾਂਦੇ ਮਾਰਗ ਉੱਤੇ ਵਾਪਰਿਆ ਸੀ। ਉਹਨਾਂ ਨੂੰ ਬੇਹੱਦ ਗੰਭੀਰ ਹਾਲਤ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਸੀ, ਜਿੱਥੇ ਉਹਨਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਸੀ। ਪਰ ਅੱਜ ਲਗਾਤਾਰ ਚੌਥੇ ਦਿਨ ਵੀ ਫੋਰਟਿਸ ਹਸਪਤਾਲ ਵਿੱਚ Rajvir Jawanda ਵੈਂਟੀਲੇਟਰ ਉੱਤੇ ਰਹੇ। ਹਾਲਾਂਕਿ ਉਹਨਾਂ ਦੀ ਹਾਲਤ 'ਚ ਕੁਝ ਸੁਧਾਰ ਵੇਖਦਿਆਂ ਇੱਕ ਮਸ਼ੀਨ ਹਟਾ ਲਈ ਗਈ ਹੈ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।